ਅਸ ਟਾਈਮ ਜੋ ਖਨੌਰੀ ਬਾਡਰ ਤੇ ਲੰਬੇ ਸਮੇਂ ਤੋਂ ਕਿਸਾਨੀ ਅੰਦੋਲਨ ਚੱਲ ਰਿਹਾ ਹੈ ਤੇ ਅੱਜ 13ਵੇਂ ਦਿਨ ਦੇ ਵਿੱਚ ਪਹੁੰਚ ਗਿਆ ਤੇ ਸਾਡੇ ਨਾਲ ਸਰਦਾਰ ਕਾਕਾ ਸਿੰਘ ਜੀ ਕੋਕਟੜਾ ਜੋ ਕਿ ਸੂਬਾ ਜਰਨਲ ਹੈ ਇਸ ਵੇਲੇ ਨਾਲ ਹੈ ਆਪਾਂ ਉਹਨਾਂ ਤੋਂ ਪੁੱਛਦੇ ਹਾਂ ਪ੍ਰਧਾਨ ਜੀ ਜੋ ਕਿ ਅੱਜ ਮੋਰਚਾ ਉਹ ਲੰਬੇ ਸਮੇਂ ਤੋਂ ਚੱਲ ਰਿਹਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਜੋ ਮਰਨ ਵਰਤ ਰੱਖਿਆ ਅੱਜ 13ਵੇਂ ਦਿਨ ਦੇ ਵਿੱਚ ਪਹੁੰਚ ਗਿਆ ਹੈ ਮੋਰਚੇ ਦੀ ਕੀ ਸਥਿਤੀ ਹੈ ਜੀ ਤੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਦੇਖੋ ਜਿਹੜੀ ਮੋਰਚੇ ਦੀ ਸਥਿਤੀ ਹੈ ਆਪਾਂ ਦੋਨੇ ਫਾਰਮਾਂ ਵੱਲੋਂ 13 ਫਰਵਰੀ ਤੋਂ ਲੈ ਕੇ ਲਗਾਤਾਰ ਇੱਥੇ ਲੜ ਰਹੇ ਆ ਉਹਦੇ ਵਿੱਚ ਦੀ ਬੜੇ ਪ੍ਰੋਗਰਾਮ ਦਿੱਤੇ ਆ ਉਹ ਸਾਰੇ ਚੱਲ ਰਹੇ ਆ ਜਦੋਂ ਸਰਕਾਰ ਚਾਰ ਗੇੜ ਦੀ ਮੀਟਿੰਗ ਕਰਕੇ ਚੁੱਪ ਹੋਈ ਆ ਉਦੋਂ ਬਾਅਦ ਫਿਰ ਦੋਨੇ ਫਾਰਮਾਂ ਦਾ ਫੈਸਲਾ ਕੀਤਾ ਗਿਆ ਕਿ 26 ਤਰੀਕ ਨੂੰ ਖਨੌਰੀ ਬਾਡਰ ਤੇ ਜਿਹੜਾ ਡੱਲੇਵਾਲ ਸਾਹਿਬ ਮਰਵਾਰ ਤੇ ਬੈਠਣਗੇ ਪਰ ਸਰਕਾਰ ਨੇ ਕੋਸ਼ਿਸ਼ ਕੀਤੀ ਵੀ ਇਹ ਮਰਮਰਤ ਸ਼ੁਰੂ ਨਾ ਹੋਣ ਦੇਵੇ ਪਰ ਇਹਨਾਂ ਨੇ ਆਪਾਂ ਨੂੰ 26 ਤਰੀਕ ਨੂੰ 3 ਵਜੇ ਪ੍ਰਧਾਨ ਜੀ ਨੂੰ ਠਾਇਆ ਪੂਰੀ 1700 ਬੰਦਾ ਫੋਰਸ ਦਾ ਤਿੰਨ ਪਾਸਿਓ ਜਿਹੜੇ ਪਏ ਉਹ ਜਿਹੜੇ ਲੈ ਕੇ ਗਏ ਉਹਨਾਂ ਨੂੰ ਸਿਹਤ ਦਾ ਬਹਾਨਾ ਦਿੱਤਾ ਵੀ ਇਹਨਾਂ ਦੀ ਸਿਹਤ ਦਾ ਖਿਆਲ ਰੱਖਦੇ ਆ ਸੀ ਇਸ ਕਰਕੇ ਨੂੰ ਹਸਪੀਟਲ ਲੈ ਕੇ ਗਏ ਆ ਉਹ ਸਾਰਾ ਕੁਝ ਆਪਾਂ ਵੇਖਿਆ ਜਦੋਂ ਮੁੱਖ ਮੰਤਰੀ ਦਾ ਐਲਾਨ ਕੀਤਾ ਕਿ ਉਹਦਾ ਘਰ ਦਾ ਘਰਾਓ ਕਰਾਂਗੇ ਤਾਂ ਸਰਕਾਰ ਪਿੱਛੇ ਹਟੀ ਉਹ ਰਿਹਾ ਕਰਕੇ ਆਪਣਾ ਮੋਰਚੇ ਚ ਲੈ ਕੇ ਆਏ ਪ੍ਰਧਾਨ ਜੀ ਦਾ ਮਰਮਤਰ ਉਦੋਂ ਹੀ 26 ਤਰੀਕ ਨੂੰ 3 ਵਜੇ ਸ਼ੁਰੂ ਕਰਤਾ ਸੀਗਾ ਅੱਜ 13ਵਾਂ ਦਿਨ ਹੈ 13ਵੇਂ ਦਿਨ ਦੇ ਵਿੱਚ ਅੱਜ ਜਿਹੜੀ ਉਹਨਾਂ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਹੈ ਆ ਥੋੜਾ ਜਿਹਾ ਕਿਡਨੀ 'ਚ ਨੁਕਸਾ ਆ ਬੁਖਾਰ ਵੀ ਹੋ ਗਿਆ ਜਾਨੇ ਉਹਨਾਂ ਨੂੰ ਜਿਹੜੇ ਅੱਗੇ ਰੋਜ਼ ਦੀ ਤਰ੍ਹਾਂ ਸਟੇਜ ਤੇ ਲੱਗੇ ਜਾਂਦੇ ਸਟੇਜ ਤੋਂ ਥੱਲੇ ਉੱਪਰ ਕੇ ਨਹਾ ਕੇ ਜਾਂਦੇ ਅੱਜ ਥਕਾਵਟ ਉਹਨਾਂ ਨੇ ਮਹਿਸੂਸ ਕੀਤੀ ਐ ਬਈ ਯਾਰ ਮੇਰਾ ਤਾਂ ਹੀ ਇੰਤਜ਼ਾਮ ਜਾ ਕਰ ਦੂੰ ਜਾਂ ਮੈਨੂੰ ਥੱਲੇ ਇਸ ਕਰਕੇ ਜਿਹੜੀ ਉਹਨਾਂ ਦੀ ਸਿਹਤ ਐ ਵਿਗੜਨੀ ਸ਼ੁਰੂ ਹੋ ਗਈ ਐ ਅਸੀਂ ਜਿਹੜੇ ਸਰਕਾਰਾਂ ਨੂੰ ਕਹਿੰਦੇ ਆ ਵੀ ਜਿਹੜਾ ਤੁਸੀਂ ਐਡਾ ਵੱਡਾ ਖਿਆਲ ਰੱਖਦੇ ਸੀ ਅੱਜ ਜਿਹੜੀ ਸਿਹਤ ਵਿਗੜਨੀ ਸ਼ੁਰੂ ਹੋਈ ਐ ਉਹ ਉਪਰਾਸ਼ਟਰਪਤੀ ਬੋਲਿਆ ਹੋਵੇ ਮੰਗਾਂ ਵੱਲ ਸਰਕਾਰ ਧਿਆਨ ਨਾ ਦੇਵੇ ਅਨੇ ਬਹਾਨੇ ਜਿਹੜੇ ਮਸਲੇ ਕਿਸਾਨਾਂ ਦੇ ਹੱਲ ਨਾ ਕਰਦੇ ਹੋਵੇ ਤਾਂ ਫਿਰ ਉਦੋਂ ਰਾਹ ਹੋਰ ਕੋਈ ਹੈ ਨਹੀਂ ਅੱਜ ਮੈਂ ਨਾਲ ਦੀ ਨਾਲ ਜਿਹੜੇ ਸਾਡੇ ਮੋਰਚੇ ਤੇ ਪ੍ਰਧਾਨ ਜੀ ਨੂੰ ਬੈਠੇ ਨੂੰ 13 ਦਿਨ ਹੋ ਗਏ ਆ ਨਾਲ ਉਸ ਮੋਰਚੇ ਤੇ ਜਿਹੜੇ ਸਾਡੇ ਪੂਰੇ ਪੰਜਾਬੀਆਂ ਅਸੀਂ ਵੱਡੇ ਵੱਡੇ ਜਿਹੜੇ ਹਰੇਕ ਥਾਂ ਮੇਲੇਾਂ ਤੇ ਲੰਗਰ ਲਾਉਨੇ ਆ ਰਹਿਣ ਬਹਿਣ ਦਾ ਪ੍ਰਬੰਧ ਵੀ ਕਰਦੇ ਆ ਠੰਡ ਦੀ ਰੁੱਤ ਆ ਤਾਂ ਉਹ ਸਾਰੇ ਕੁਸ ਦੀ ਲੋੜ ਹੁੰਦੀ ਹੈ ਮੈਂ ਬੇਨਤੀ ਕਰਦਾ ਸਮੁੱਚੇ ਪੰਜਾਬ ਦੇ ਬਿਹਾਦਰ ਲੋਕਾਂ ਨੂੰ ਜਿਹੜੇ ਨੇੜਲੇ ਪਿੰਡ ਹੈ ਕੋਈ ਲੱਕੜਾਂ ਦੀਆਂ ਟਰਾਲੀਆਂ ਲੈ ਕੇ ਆ ਸਕਦੇ ਆ ਖਨੌਰੀ ਦੇ ਵਿੱਚ ਤੇ ਜਾਂ ਕੋਈ ਨੇੜੇ ਉਹ ਜਿਹੜੀ ਬਿਸਤਰਿਆਂ ਦੀ ਸੇਵਾ ਰਜਾਈਆਂ ਗਦੈਲੇ ਕੰਬਲ ਉਹ ਲੈ ਕੇ ਆ ਸਕਦੇ ਨੇ ਇਹ ਸਾਰਿਆਂ ਨੂੰ ਬੇਨਤੀ ਦੇ ਨਾਲ ਜਿਹੜਾ ਆਪਣਾ ਹਰੇਕ ਪੰਜਾਬ ਦੇ ਵਿੱਚੋਂ 12000 ਪਿੰਡ ਹੈ ਜੇ ਅਸੀਂ 10-10 ਬੰਦੇ ਮੋਰਚੇ ਚ ਆ ਜੀਏ ਖਨੋਰੀ ਤਾਂ ਸਮੁੱਚੇ ਪਿੰਡ ਦਾ ਜਿੰਨੀ ਜ਼ਮੀਨ ਹੈ ਉਹਦੀ ਜਿਹੜੀ ਪੈਦਾਵਾਰ ਹੋਣੀ ਹੈ ਉਹਦਾ ਅਸੀਂ ਮੁੱਲ ਲੈਣ ਚ ਕਾਮਯਾਬ ਹੋ ਜਾਾਂਗੇ ਜੇ ਅਸੀਂ ਇੱਕ ਦੂਜੇ ਨੂੰ ਨਿੰਦਦੇ ਰਹੇ ਮੋਰਚੇ ਤੇ ਉਂਗਲਾ ਠਾਉਂਦੇ ਰਹੇ ਬਈ ਕੋਈ ਗੱਲ ਨਹੀਂ ਮਰਨ ਵਰਤਾ ਗੂ ਰੱਖ ਲੈਂਦੇ ਨੇ ਇਸ ਕਰਕੇ ਦਾ ਪਤਾ ਨਹੀਂ ਕੀ ਰਿਜ਼ਲਟ ਲੇ ਗੂ ਭਰਾਵੋ ਰਿਜ਼ਲਟ ਆਪਣੇ ਹੱਥ ਚ ਹੈ ਜਿਹੜੀ ਸਰਕਾਰ ਬੋਲਦੀ ਨਹੀਂ ਸੀ ਐਮਐਸਪੀ ਗਰੰਟੀ ਕਾਨੂੰਨ ਦਾ ਇਹ ਕਿ ਪੰਜਾਬ ਦੇ ਵਿੱਚ ਰੰਗ ਤਾਂ ਦੇਖ ਲਿਆ ਲੋਕਾਂ ਨੇ 5-5 ਕਿਲੋ 7-7 ਕਿਲੋ ਜਿਹੜੀ ਕਾਟ ਕੱਟੀ ਆ ਸੈਲਰਾਂ ਨੇ ਜੇ ਐਮਐਸਪੀ ਗਰੰਟੀ ਕਾਨੂੰਨ ਬਣਿਆ ਹੁੰਦਾ ਤਾਂ ਅੱਜ ਸਾਰੇ ਉਹ ਜਿਹੜੇ ਸੈਲਰ ਮਾਲਕਾ ਜਿਹੜਾ ਨੇ ਅੰਦਰ ਹੋਣੇ ਸੀ ਇਸ ਕਰਕੇ ਸਰਕਾਰ ਵਪਾਰੀਆਂ ਦੀ ਐ ਅਡਾਨੀਆਂ ਵਾਨੀਆਂ ਦੀ ਐ ਇਹ ਸਾਡੀ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਨੇ ਇਹ ਜਿਹੜੀਆਂ ਮੰਗਾਂ ਨੇ ਪੂਰੇ ਭਾਰ ਦੇ ਕਿਸਾਨਾਂ ਨਾਲ ਨੇ ਐਮਐਸਪੀ ਗਰੰਟੀ ਕਾਨੂੰਨ ਬਣਨਾ ਸਮੇਂ ਦੀ ਮੰਗ ਐ ਸਵਾਮੀ ਨਾਥਨ ਰਿਪੋਰਟ ਸਰਕਾਰ ਦੀ ਬਣਾਈ ਆ ਲਾਗੂ ਹੋਣ ਦੀ ਸਮੇਂ ਦੀ ਮੰਗ ਹੈ ਸਮੁੱਚੇ ਕਰਜ਼ੇ ਦੇ ਜਾਲ ਵਿੱਚ ਜਿਹੜੇ ਕਿਸਾਨ ਮਜ਼ਦੂਰ ਫਸੇ ਆ ਉਹਨੂੰ ਬਾਹਰ ਨਿਕਲਦਾ ਇੱਕੋ ਹੀ ਹੱਲ ਹੈ ਕਿ ਕਰਜ਼ੇ ਤੋਂ ਮੁਕਤ ਕਰਨ ਦੂਜੀ ਜਿਹੜੀ ਸਾਡੇ ਹਰ ਵਾਰੀ ਆ ਝੋਨੇ ਦਾ ਸੀਜ਼ ਲੰਘਿਆ ਸਾਡੇ ਤੇ ਪਰਚਾ ਕਰਦੇ ਨੇ ਪਰਾਲੀ ਆਲਾ ਹੋਵੇ ਚਾਹੇ ਕਣਕ ਦਾ ਨਾ ਹੋਵੇ ਤਾਂ ਇਸ ਕਰਕੇ ਉਹ ਜਿਹੜੀਆਂ ਸਾਰੀਆਂ ਮੰਗਾਂ ਜਾਂ ਚੱਪ ਵਾਲੇ ਮੀਟਰਾਂ ਦੀ ਗੱਲ ਹੋਵੇ ਤਾਂ ਇਹ ਲੜਾਈ ਲੜ ਰਹੇ ਆ ਅਸੀਂ ਕਹਿੰਦੇ ਆ ਕਿ ਖੇਤੀ ਨੂੰ ਪ੍ਰਦੂਸ਼ਣ ਦੇ ਕੋਹੜ ਚੋਂ ਬਾਹਰ ਕੱਢੇ ਤਾਂ ਜਿਹੜੀਆਂ ਸਾਡੀਆਂ ਮੰਗਾਂ ਨੇ ਸਬੰਧਤ ਕਿਸਾਨਾਂ ਨਾਲ ਇਹ ਹੁਣ ਸਮੂੱਚੇ ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਹਰੇਕ ਪਿੰਡ ਦੇ ਵਿੱਚੋਂ ਪੰਚਾਇਤਾਂ ਬਣੀਆਂ ਨੇ ਨਵੀਆਂ ਪੰਚਾਇਤਾਂ ਨੂੰ ਵੀ ਬੇਨਤੀ ਆ ਨਵੀਆਂ ਤੇ ਪੁਰਾਣੀਆਂ ਨੂੰ ਕਿ ਪਿੰਡਾਂ ਦੇ ਵਿੱਚ ਇਕੱਠ ਕਰਕੇ ਆਪਾਂ ਮੋਰਚੇ ਦੇ ਵਿੱਚ 10-10 ਬੰਦੇ ਭੇਜੀਏ ਤੇ ਪਿੰਡੋਂ ਟਰੈ ਟਰਾਲੀ ਉਹਦੇ ਵਿੱਚ ਲੱਦ ਕੇ ਜੋ ਵੀ ਰਾਸਣ ਕੋਈ ਰਾਸਣ ਲਿਆ ਸਕਦਾ ਕਣਕ ਦੁੱਧ ਜੋ ਵੀ ਆਟਾ ਪਿਆਜ਼ ਜੋ ਵੀ ਜਿਹੜੀ ਸੇਵਾ ਪਾ ਲੰਗਰਾਂ ਚ ਪਉਰੇ ਹੁੰਨੇ ਆ ਕੋਈ ਗਦੈਲੇ ਮੈਂ ਜਿਵੇਂ ਦੁਬਾਰਾ ਕੈ ਰਜਾਈਆਂ ਕੰਬਲ ਪਿੰਡਾਂ ਦੇ ਵਿੱਚੋਂ ਸਾਨੂੰ ਜੇ ਕੋਈ ਹੜਪੀੜਤ ਜੋ ਹੜਾਉਂਦਾ ਆਪਾਂ ਵੱਡੀ ਸੇਵਾ ਕਰਦੇ ਰਿਹਾ ਅੱਜ ਮੋਰਚੇ ਦੇ ਵਿੱਚ ਸਾਡੀਆਂ ਭੈਣਾਂ ਮਾਵਾਂ ਬੈਠੀਆਂ ਨੇ ਸਾਡੇ ਨੌਜਵਾਨ ਬੈਠੇ ਨੇ ਹਰੇਕ ਪਿੰਡ ਦੇ ਮੇਰੀ ਬੇਨਤੀ ਆ ਨਵੀਂ ਪੁਰਾਣੀ ਪੰਚਾਇਤ ਨੂੰ ਪਿੰਡਾਂ ਦੇ ਵਿੱਚ ਇਕੱਠ ਕਰਕੇ ਮੋਰਚੇ ਤੇ ਲੈ ਕੇ ਆਈਏ ਹਾਜ਼ਰੀ ਲਵਾਗੇ ਜਿਹੜਾ ਇਕੱਠ ਹੈ ਸਾਡਾ ਲੱਖਾਂ ਦਾ ਦਿਸੇ ਮੋਰਚੇ ਦੇ ਵਿੱਚ ਫਿਰ ਉਹ ਜਿਹੜੇ ਆਗੂ ਨੇ ਮਰਨ ਵਰਤੇ ਬੈਠਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਤਾ ਲੱਗੇ ਕਿ ਪੂਰੇ ਭਾਰ ਦੇ ਕਰੋੜਾ ਲੋਕ ਇਸ ਮੋਰਚੇ ਦੇ ਇਸ ਮੰਗਾਂ ਨਾਲ ਜੁੜੇ ਨੇ ਨਹੀਂ ਭਰਾਵੋ ਜਿਵੇਂ ਕੁਸਾ ਪਿੱਛੇ ਦੇਖਦੇ ਆਇਆ ਆਉਣ ਵਾਲੀ ਪੀੜ੍ਹੀ ਨੂੰ ਤੇ ਆਉਣ ਵਾਲਾ ਆਪਾਂ ਜਿਹੜਾ ਕੁਸ ਭੁੱਖ ਦੇਖ ਰਿਹਾ ਤਾਂ ਇਹ ਮੈਨੂੰ ਲੱਗਦਾ ਵਧੀਆ ਭੁੱਖ ਨਹੀਂ ਅੱਜ ਜਿਹੜਾ ਸਮੇਂ ਦੀ ਮੰਗ ਹੈ ਬੇਨਤੀ ਹੈ ਸਾਰੇ ਖਾਸ ਕਰਕੇ ਪੰਜਾਬ ਦੇ ਲੜਨ ਵਾਲੇ ਲੋਕਾਂ ਨੂੰ ਪੰਚਾਇਤਾਂ ਨੂੰ ਤੇ ਪਿੰਡਾਂ ਦੇ ਵਿੱਚ ਇਕੱਠ ਕਰਕੇ ਟਰੈ ਟਰਾਲੀ ਆਪਦੇ ਪਿੰਡੋਂ ਤਿਆਰ ਕਰਕੇ ਰਾਸ਼ਨ ਤਿਆਰ ਕਰਕੇ ਲੱਕੜਾਂ ਦੀ ਜਿੰਨੀ ਵੀ ਸੇਵਾ ਕਰ ਸਕਦੇ ਹੋ ਖਨੌਰੀ ਭੇਜੀਏ